ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਪਹਿਲਾਂ ਸਾਰਿਆਂ ਨੂੰ ਹੈਪੀ ਬਸੰਤ ਪੰਚਮੀ ਜੀ। ਅੱਜ ਆਪਣੇ ਮੇਲਾ ਲੱਗਣਾ ਜੀ। ਇਹ ਮੈਂ ਰਾਤ ਨੂੰ ਵੀਡੀਓ ਬਣਾ ਰਹੀ ਸੀਗੀ। ਇੱਥੇ ਆਪਣੇ ਬਸੰਤ ਪੰਚਮੀ ਦਾ ਬਹੁਤ ਭਾਰੀ ਮੇਲਾ ਭਰਦਾ ਹੈਗਾ, ਮੰਦਿਰ ਹੈਗਾ ਇੱਥੇ ਬਾਬਾ ਬੰਸਰੀ ਵਾਲਾ ਦੀ ਗਲੀ ਦੇ ਵਿੱਚ ਪੈ ਜਾਂਦਾ ਆਪਣੇ। ਦੇਖੋ ਜੀ, ਕਿੰਨੀ ਸੋਹਣੀ ਡੈਕੋਰੇਸ਼ਨ ਕਰੀ ਹੋਈ ਹੈਗੀ, ਕਿੰਨੀਆਂ ਸੋਹਣੀਆਂ ਲਾਈਟਿੰਗ ਚੱਲ ਰਹੀ ਹੈਗੀ, ਕਿੰਨਾ ਪਿਆਰਾ ਲੱਗ ਰਿਹਾ ਹੈਗਾ ਮੰਦਿਰ। ਹੁਣ ਮੈਂ ਤੁਹਾਨੂੰ ਗੇਟ ਦਿਖਾਉਣੀ ਆ, ਮੁੱਖ ਦੀਵਾਰ। ਬੋਲਣ 'ਚ ਦਿੱਕਤ ਆ ਰਹੀ ਹੈਗੀ, ਸੌਰੀ। ਦੇਖੋ ਜੀ, ਇਹ ਆਪਣਾ ਅੰਦਰ ਜਿੱਥੇ ਆਪਾਂ ਨੇ ਬਾਬਾ ਜੀ ਦੇ ਸਮਾਧਾਂ ਤੇ ਮੱਥਾ ਟੇਕਣਾ ਹੈਗਾ। ਇਹ ਮੈਂ ਰਾਤ ਨੂੰ ਜੀ 8:30 9 ਵਜੇ ਬਣਾ ਰਹੀ ਹੈਗੀ, ਇਸ ਕਰਕੇ ਨਾ ਥੋੜਾ ਜਿਹਾ ਰਸ਼ ਵਗੈਰਾ ਨਹੀਂ ਹੈਗਾ, ਕਿਉਂਕਿ ਕੱਲ ਨੂੰ ਸਵੇਰ ਨੂੰ ਹੀ ਰਸ਼ ਹੋਣਾ ਹੈਗਾ। ਦੇਖੋ ਜੀ, ਲੰਗਰ ਛਕਾ ਰਹੇ ਨੇਗੇ।
ਬਸ ਇੰਨੀ ਨਹੀਂ।
ਇੱਥੇ ਆਪਣੇ ਸਾਰੇ ਮਹੱਲੇ ਦੇ ਮੁੰਡੇ ਹੋ ਗਏ, ਮਹੱਲੇ ਦੇ ਆਪਣੇ ਲੇਡੀਜ਼ ਹੋ ਗਈਆਂ, ਸਾਰੀਆਂ ਸੇਵਾ ਕਰਾਉਂਦੀਆਂ ਨੇ ਜੀ। ਬਹੁਤ ਵਧੀਆ ਪ੍ਰਬੰਧ ਕਰਿਆ ਹੁੰਦਾ ਹੈਗਾ ਲੰਗਰ ਪਾਣੀ ਦਾ। ਦੇਖੋ, ਸ਼ਾਪ ਲੱਗੀਆਂ ਹੋਈਆਂ ਨੇਗੀਆਂ। ਵਿਚਾਰਿਆਂ ਨੇ ਸ਼ਾਪ ਲਗਾਈਆਂ ਨੇਗੀਆਂ, ਪਰ ਮੌਸਮ ਬਹੁਤ ਜ਼ਿਆਦਾ ਖਰਾਬ ਹੈਗਾ। ਰੱਬ ਮਿਹਰ ਰੱਖੇ, ਮੌਸਮ ਦੀ ਵਜ੍ਹਾ ਕਰਕੇ ਕੋਈ ਦਿੱਕਤ ਨਾ ਆਵੇ। ਦੇਖੋ, ਕਿੰਨੇ ਸੋਹਣੇ ਖਿਡੌਣਿਆਂ ਦੀਆਂ ਸ਼ਾਪ ਲਗਾਈਆਂ ਨੇ, ਬਹੁਤ ਸੋਹਣਾ ਹੈ।